ਜੇਲ੍ਹ ਤੋਂ ਅੰਮ੍ਰਿਤਪਾਲ ਦੇ ਸਾਥੀ ਪ੍ਰਧਾਨ ਮੰਤਰੀ ਬਾਜੇਕੇ ਦੇ ਨਾਲ ਬਦਸਲੂਕੀ ਕੀਤੀ ਜਾ ਰਹੀ ਹੈ। ਉੱਥੇ ਤੱਕ ਕਿ ਬਾਹਾਂ ਮਰੋੜੀਆਂ ਗਈਆਂ ਤੇ ਦਾੜ੍ਹੀ ਵੀ ਪੱਟੀ ਗਈ, ਕੇਸਾਂ ਦੀ ਬੇਅਦਬੀ ਸ਼ਰੇਆਮ ਕੀਤੀ ਗਈ, ਜਿਸ ਤੋਂ ਬਾਅਦ ਉੱਥੇ ਹੀ ਲਗਾਤਾਰ ਉਹਨਾਂ ਦਾ ਪਰਿਵਾਰ ਉਹਨਾਂ ਨੂੰ ਮਿਲਣ ਦੇ ਲਈ ਜਾਂਦਾ ਹੈ, ਪਰੰਤੂ ਮਿਲਣ ਦੀ ਇਜਾਜ਼ਤ ਨਹੀਂ ਮਿਲਦੀ। ਤੇ ਜਿਸ ਤੋਂ ਬਾਅਦ ਫੋਨ ਸੀ ਉਹਨਾਂ ਦਾ ਉਹਨਾਂ ਕੋਲ, ਤੇ ਜਿਸ ਤੋਂ ਬਾਅਦ ਉੱਥੇ ਹੀ ਫੋਨ ਨੂੰ ਵੀ ਬੰਦ ਕਰ ਦਿੱਤਾ ਗਿਆ, ਤੇ ਜਿਸ ਤੋਂ ਬਾਅਦ ਹੁਣ ਕੋਈ ਗੱਲਬਾਤ ਨਹੀਂ ਆ ਰਹੀ। ਤੇ ਹੁਣ ਉਹਨਾਂ ਦੇ ਪੁੱਤਰ ਆਕਾਸ਼ਦੀਪ ਦਾ ਬਿਆਨ ਸਾਹਮਣੇ ਆ ਰਿਹਾ, ਜਿਸ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਸਾਨੂੰ 2 ਦਿਨਾਂ ਦਾ ਸਮਾਂ ਦਿੱਤਾ ਗਿਆ ਹੈ, ਤੇ ਜਿਸ ਤੋਂ ਬਾਅਦ ਕੱਲ ਸਾਡੇ ਪਿਤਾ ਜੀ ਦੇ ਨਾਲ ਜਿਹੜੀ ਕਿ ਸਾਡੇ ਦਾਦਾ ਜੀ ਦੀ ਮੁਲਾਕਾਤ ਹੋਣੀ ਸੀ, ਪਰੰਤੂ ਮਿਲਣ ਨਹੀਂ ਦਿੱਤਾ ਗਿਆ। ਤੇ ਉੱਥੇ ਹੀ ਵਕੀਲ ਨਾਲ ਵੀ ਜਿਹੜਾ ਕਿ 7 ਜਾਂ 8 ਵਜੇ ਦੇ ਕਰੀਬ ਮਿਲਣ ਦੀ ਇਜਾਜ਼ਤ ਮਿਲੀ, ਤੇ ਜਿਸ ਤੋਂ ਬਾਅਦ ਹੁਣ ਉੱਥੇ ਹੀ ਉਹਨਾਂ ਦੇ ਪੁੱਤਰ ਦੇ ਵੱਲੋਂ ਜਿਹੜਾ ਕਿ ਆਪਣੇ ਪਿਤਾ ਦੇ ਲਈ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਹੋਰ ਕੀ ਕੁਝ ਕਹਿਣਾ ਆਕਾਸ਼ਦੀਪ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਮੇਰੇ ਜਿਹੜੇ ਦਾਦੂ ਜੀ ਆ, ਉਹ ਮੇਰੇ ਪਿਤਾ ਪ੍ਰਧਾਨ ਮੰਤਰੀ ਬਾਜੇਕੇ ਨੂੰ ਮਿਲਣ ਗਏ ਸੀਗੇ ਤੇ ਮੇਰੇ ਜਿਹੜੇ ਦਾਦੂ ਜੀ ਉਹਨਾਂ ਦੀ ਮੁਲਾਕਾਤ ਨਹੀਂ ਕਰਾਈ ਗਈ ਤੇ ਜਿਹੜੇ ਵਕੀਲ ਆ ਸਾਡੇ, ਉਹਨਾਂ ਦੀ ਮੁਲਾਕਾਤ ਮਸਾਂ ਜਾ ਕੇ 7-8 ਵਜੇ ਕਰਾਈ ਆ। ਤੇ ਅਜੇ ਜਿਹੜੇ ਜੇਲ੍ਹ ਦੇ ਸੁਪਰਡੈਂਟ ਆ, ਉਹ ਉੱਥੋਂ ਦੀ ਜਾਂਚ ਪੜਤਾਲ ਕਰਦੇ ਪਏ ਆ ਕਿ ਕਾਹਤੋਂ ਲੜਾਈ ਹੋਈ। ਮੇਰੇ ਪਿਤਾ ਦੀ ਦਾੜ੍ਹੀ ਵੀ ਪੱਟੀ ਆ ਤੇ ਉਹਨਾਂ ਦੀ ਬਾਂਹ ਤੇ ਵੀ ਸੱਟਾਂ ਲੱਗੀਆਂ ਐ ਤੇ ਹੁਣ ਸਾਰੀ ਜਾਂਚ ਪੜਤਾਲ ਚੱਲਦੀ ਪਈ ਆ ਕਿ ਕਾਹਤੋਂ ਲੜਾਈ ਹੋਈ। ਤੇ ਇੱਕ ਵਾਰੀ ਅਸੀਂ ਬੁੱਧਵਾਰ ਮਿਲਣ ਵੀ ਜਾਵਾਂਗੇ ਤੇ ਉੱਥੋਂ ਜਿਹੜੀ ਵੀ ਗੱਲ ਦਾ ਪਤਾ ਲੱਗੇਗਾ, ਅਸੀਂ ਆਹ ਵਾਲੇ ਪੇਜ ਤੇ ਸ਼ੇਅਰ ਕਰਾਂਗੇ। ਸਾਡੀ ਤੇ ਹੁਣ ਤੇ ਸਾਨੂੰ ਫੋਨ ਵੀ ਨਹੀਂ ਆਉਂਦਾ ਗਾ ਪਿਤਾ ਮੇਰੇ ਦਾ ਕਿ ਅਸੀਂ ਉਹਨਾਂ ਤੋਂ ਪੁੱਛ ਸਕੀਏ ਕਿ ਕੀ ਹੋਇਆ। ਸਰਕਾਰਾਂ ਨੇ ਫੋਨ ਵੀ ਬੰਦ ਕੀਤੇ ਹੋਏ ਆ ਤੇ ਉਹਨਾਂ ਦੀ ਮੁਲਾਕਾਤ ਕਰਨ ਗਏ ਤੇ ਮੁਲਾਕਾਤ ਵੀ ਨਹੀਂ ਕਰਨ ਦਿੱਤੀ। ਸਾਡੀ ਤੇ ਇੰਨੀ ਕੁ ਬੇਨਤੀ, ਸਾਡੇ ਨਾਲ ਵੱਧ ਤੋਂ ਵੱਧ ਲੋਕ ਜੁੜੋ। ਮੇਰੇ ਜਿਹੜੇ ਦਾਦੂ ਜੀ ਆ, ਉਹ ਮੇਰੇ ਪਿਤਾ ਪ੍ਰਧਾਨ ਮੰਤਰੀ ਬਾਜੇਕੇ ਨੂੰ ਮਿਲਣ ਗਏ ਸੀਗੇ ਤੇ ਮੇਰੇ ਜਿਹੜੇ ਦਾਦੂ ਜੀ ਉਹਨਾਂ ਦੀ ਮੁਲਾਕਾਤ ਨਹੀਂ ਕਰਾਈ ਗਈ ਤੇ ਜਿਹੜੇ ਵਕੀਲ ਆ ਸਾਡੇ, ਉਹਨਾਂ ਦੀ ਮੁਲਾਕਾਤ ਮਸਾਂ ਜਾ ਕੇ 7-8 ਵਜੇ ਕਰਾਈ ਆ। ਤੇ ਅਜੇ ਜਿਹੜੇ ਜੇਲ੍ਹ ਦੇ ਸੁਪਰਡੈਂਟ ਆ, ਉਹ ਉੱਥੋਂ ਦੀ ਜਾਂਚ ਪੜਤਾਲ ਕਰਦੇ ਪਏ ਆ ਕਿ ਕਾਹਤੋਂ ਲੜਾਈ ਹੋਈ। ਮੇਰੇ ਪਿਤਾ ਦੀ ਦਾੜ੍ਹੀ ਵੀ ਪੱਟੀ ਆ ਤੇ ਉਹਨਾਂ ਦੀ ਬਾਂਹ ਤੇ ਵੀ ਸੱਟਾਂ ਲੱਗੀਆਂ ਐ ਤੇ ਹੁਣ ਸਾਰੀ ਜਾਂਚ ਪੜਤਾਲ ਚੱਲਦੀ ਪਈ ਆ ਕਿ ਕਾਹਤੋਂ ਲੜਾਈ ਹੋਈ। ਤੇ ਇੱਕ ਵਾਰੀ ਅਸੀਂ ਬੁੱਧਵਾਰ ਮਿਲਣ ਵੀ ਜਾਵਾਂਗੇ ਤੇ ਉੱਥੋਂ ਜਿਹੜੀ ਵੀ ਗੱਲ ਦਾ ਪਤਾ ਲੱਗੇਗਾ, ਅਸੀਂ ਆਹ ਵਾਲੇ ਪੇਜ ਤੇ ਸ਼ੇਅਰ ਕਰਾਂਗੇ। ਸਾਡੀ ਤੇ ਹੁਣ ਤੇ ਸਾਨੂੰ ਫੋਨ ਵੀ ਨਹੀਂ ਆਉਂਦਾ ਗਾ ਪਿਤਾ ਮੇਰੇ ਦਾ ਕਿ ਅਸੀਂ ਉਹਨਾਂ ਤੋਂ ਪੁੱਛ ਸਕੀਏ ਕਿ ਕੀ ਹੋਇਆ। ਸਰਕਾਰਾਂ ਨੇ ਫੋਨ ਵੀ ਬੰਦ ਕੀਤੇ ਹੋਏ ਆ ਤੇ ਉਹਨਾਂ ਦੀ ਮੁਲਾਕਾਤ ਕਰਨ ਗਏ ਤੇ ਮੁਲਾਕਾਤ ਵੀ ਨਹੀਂ ਕਰਨ ਦਿੱਤੀ। ਸਾਡੀ ਤੇ ਇੰਨੀ ਕੁ ਬੇਨਤੀ, ਸਾਡੇ ਨਾਲ ਵੱਧ ਤੋਂ ਵੱਧ ਲੋਕ ਜੁੜੋ। ਮੇਰੇ ਜਿਹੜੇ ਦਾਦੂ ਜੀ ਆ, ਉਹ ਮੇਰੇ ਪਿਤਾ ਪ੍ਰਧਾਨ ਮੰਤਰੀ ਬਾਜੇਕੇ ਨੂੰ ਮਿਲਣ ਗਏ ਸੀਗੇ ਤੇ ਮੇਰੇ ਜਿਹੜੇ ਦਾਦੂ ਜੀ ਉਹਨਾਂ ਦੀ ਮੁਲਾਕਾਤ ਨਹੀਂ ਕਰਾਈ ਗਈ ਤੇ ਜਿਹੜੇ ਵਕੀਲ ਆ ਸਾਡੇ, ਉਹਨਾਂ ਦੀ ਮੁਲਾਕਾਤ ਮਸਾਂ ਜਾ ਕੇ 7-8 ਵਜੇ ਕਰਾਈ ਆ। ਤੇ ਅਜੇ ਜਿਹੜੇ ਜੇਲ੍ਹ ਦੇ ਸੁਪਰਡੈਂਟ ਆ, ਉਹ ਉੱਥੋਂ ਦੀ ਜਾਂਚ ਪੜਤਾਲ ਕਰਦੇ ਪਏ ਆ ਕਿ ਕਾਹਤੋਂ ਲੜਾਈ ਹੋਈ। ਮੇਰੇ ਪਿਤਾ ਦੀ ਦਾੜ੍ਹੀ ਵੀ ਪੱਟੀ ਆ ਤੇ ਉਹਨਾਂ ਦੀ ਬਾਂਹ ਤੇ ਵੀ ਸੱਟਾਂ ਲੱਗੀਆਂ ਐ ਤੇ ਹੁਣ ਸਾਰੀ ਜਾਂਚ ਪੜਤਾਲ ਚੱਲਦੀ ਪਈ ਆ ਕਿ ਕਾਹਤੋਂ ਲੜਾਈ ਹੋਈ। ਤੇ ਇੱਕ ਵਾਰੀ ਅਸੀਂ ਬੁੱਧਵਾਰ ਮਿਲਣ ਵੀ ਜਾਵਾਂਗੇ ਤੇ ਉੱਥੋਂ ਜਿਹੜੀ ਵੀ ਗੱਲ ਦਾ ਪਤਾ ਲੱਗੇਗਾ, ਅਸੀਂ ਆਹ ਵਾਲੇ ਪੇਜ ਤੇ ਸ਼ੇਅਰ ਕਰਾਂਗੇ। ਸਾਡੀ ਤੇ ਹੁਣ ਤੇ ਸਾਨੂੰ ਫੋਨ ਵੀ ਨਹੀਂ ਆਉਂਦਾ ਗਾ ਪਿਤਾ ਮੇਰੇ ਦਾ ਕਿ ਅਸੀਂ ਉਹਨਾਂ ਤੋਂ ਪੁੱਛ ਸਕੀਏ ਕਿ ਕੀ ਹੋਇਆ। ਸਰਕਾਰਾਂ ਨੇ ਫੋਨ ਵੀ ਬੰਦ ਕੀਤੇ ਹੋਏ ਆ ਤੇ ਉਹਨਾਂ ਦੀ ਮੁਲਾਕਾਤ ਕਰਨ ਗਏ ਤੇ ਮੁਲਾਕਾਤ ਵੀ ਨਹੀਂ ਕਰਨ ਦਿੱਤੀ। ਸਾਡੀ ਤੇ ਇੰਨੀ ਕੁ ਬੇਨਤੀ, ਸਾਡੇ ਨਾਲ ਵੱਧ ਤੋਂ ਵੱਧ ਲੋਕ ਜੁੜੋ।